R S S Narendra Modi ਤੇ ਹਾਵੀ ਹੋ ਰਹੀ ਹੈ, ਹਮਲੇ ਕਰ ਰਹੀ ਹੈ। ਐਸੀ ਹਰੇਕ ਅਖਬਾਰ 'ਚ ਤੁਹਾਨੂੰ ਖਬਰ ਮਿਲ ਜਾਏਗੀ। ਹਰੇਕ ਵੈਬ ਟੀਵੀ ਜਿਹੜੇ ਚੱਲਦੇ ਨੇ ਅੱਜ ਕੱਲ੍ਹ, ਕੁਝ ਨੈਸ਼ਨਲ ਮੀਡੀਆ ਦੇ ਪੱਤਰਕਾਰ ਉੱਥੋਂ ਹਟ ਕੇ ਅੱਜ ਕੱਲ੍ਹ ਆਪਣੇ ਵੈਬ ਚੈਨਲ ਚਲਾ ਰਹੇ, ਉਹਨਾਂ ਦੀ ਵੀ ਹੈਡਿੰਗ ਮਿਲ ਜਾਏਗੀ। ਈਵਨ that ਕਿ ਮੋਦੀ ਜਾਂ ਗੋਦੀ ਮੀਡੀਆ ਉਹ ਵੀ ਕਹਿ ਰਿਹਾ ਕਿ ਜੀ ਆਰਐਸਐਸ ਸਿੱਧੀ ਹੋ ਗਈ ਆ। ਭਾਗਵਤ ਜੀ ਨੇ ਜੋ ਗੱਲਾਂ ਕਹੀਆਂ ਸਭਨਾਂ ਨੇ ਸੁਣੀਆਂ ਹੋਣੀਆਂ ਕਿ ਨਹੀਂ ਨਹੀਂ ਜੀ, ਵਿਰੋਧੀ ਧਿਰ ਦਾ ਸਤਿਕਾਰ ਕਰੋ, ਪਿਆਰ ਕਰੋ, ਝੂਠਾ ਪ੍ਰਚਾਰ ਨਾ ਕਰੋ, ਜੇ ਅਸਲੀ ਸੇਵਕ ਹੋ ਤੁਸੀਂ ਅਹੰਕਾਰ ਨਾ ਕਰੋ, ਬਈ ਮਣੀਪੁਰ ਵੱਲ ਕੂਚ ਕਰੋ। ਆਰਐਸਐਸ ਦਾ ਇੱਕ ਰਸਾਲਾ ਹੈ ਆਰਗੇਨਾਈਜ਼ਰ, ਪੜ੍ਹ ਲਿਆ ਕਰੋ। ਜੇ ਕਿਸੇ ਨੂੰ ਜਾਣਨਾ ਹੋਵੇ ਤਾਂ ਉਹਦੀਆਂ ਲਿਖੀਆਂ ਲਿਖਤਾਂ ਪੜ੍ਹ ਲਓ। ਬਹੁਤ ਹੱਦ ਤੱਕ ਨੜਿਨਵੇਂ ਫੀਸਦ ਤੁਸੀਂ ਉਸ ਬੰਦੇ ਦਾ ਵਿਜ਼ਨ, ਉਸ ਬੰਦੇ ਦੇ ਥਾਟ ਪ੍ਰੋਸੈਸ ਨੂੰ ਤੇ ਉਸ ਬੰਦੇ ਦਾ ਜਿਹੜਾ ਭਵਿੱਖ ਪ੍ਰਤੀ ਨਜ਼ਰੀਆ ਉਹਨੂੰ ਸਮਝ ਜਾਓਗੇ, ਚਾਹੇ ਉਹ ਤੁਹਾਡਾ ਵਿਰੋਧੀ ਹੈ, ਚਾਹੇ ਤੁਹਾਡਾ ਕੋਈ ਸੱਜਣ ਹੈ। ਇਹ ਗੱਲ ਮੈਂ ਜ਼ਿੰਮੇਵਾਰੀ ਨਾਲ ਕਹਿਣਾ ਕਿ ਜੇ ਕਿਸੇ ਬਾਰੇ ਜਾਣਨਾ ਹੈ, ਜਾਂ ਤਾਂ ਉਹਦੇ ਨਾਲ ਬੈਠ ਜਾਓ, ਉਹਨੂੰ ਬੋਲਣ ਦਾ ਮੌਕਾ ਦੇ ਦਿਓ। ਕਹਿੰਦੇ ਆ ਕਿ ਅਸਲੀ ਬੰਦਾ ਬੰਦੇ ਦੀ ਜ਼ੁਬਾਨ ਦੇ ਪਿੱਛੇ ਲੁਕਿਆ ਹੁੰਦਾ, ਜਿਵੇਂ ਉਹ ਜ਼ਬਾਨ ਹਿੱਲੇਗੀ ਉਹ ਬੰਦਾ ਬਾਹਰ ਆ ਜਾਣਾ ਆ, ਉਹ ਬੰਦਾ ਤੁਹਾਡੇ ਸਾਹਮਣੇ ਆ ਜਾਣਾ ਆ। ਇਸੇ ਤਰ੍ਹਾਂ ਜੇ ਤੁਸੀਂ ਬੰਦੇ ਨੂੰ ਵਧੀਆ ਢੰਗ ਨਾਲ ਜਾਣਨਾ, ਜੋ ਉਹਨੇ ਲਿਖਿਆ ਉਹਨੂੰ ਪੜ੍ਹ ਲਓ। ਤਾਂ ਆਰਗੇਨਾਈਜ਼ਰ ਰਸਾਲਾ ਵੀ ਇਹ ਲਿਖ ਰਿਹਾ, ਇਹਨਾਂ ਦੀ ਜਿਹੜੀ ਪੱਤਰਿਕਾ, ਉਹ ਕਹਿੰਦੇ ਜੀ ਕਿ ਇਹਨਾਂ ਨੇ ਜਿਹੜੇ ਮੌਸਮੀ ਲੀਡਰ ਸੀ ਉਹ ਲੈ ਆਂਦੇ, ਮੋਦੀ ਦੀ ਆਭਾ ਮੰਡਲ ਚੋਂ ਇਹ ਨਿਕਲੇ ਹੀ ਨਹੀਂ, ਭਕਾਨਾ ਜਿਹੜਾ ਸੀਗਾ ਬਈ ਜੋ ਬਣਾਇਆ ਹੋਇਆ ਉਹਦੇ ਵਿੱਚ ਹੀ ਕੈਦ ਹੋ ਕੇ ਰਹਿ ਗਏ। ਸੈਲਫੀਆਂ ਪਾਉਣ ਦੇ ਨਾਲ ਕਹਿੰਦੇ ਕਿ ਮੈਦਾਨ ਜਿੱਤੇ ਜਾਂਦੇ ਨੇ, ਸੜਕਾਂ ਤੇ ਉਤਰਨਾ ਪੈਂਦਾ, ਮੈਦਾਨ 'ਚ ਉਤਰਨਾ ਪੈਂਦਾ, ਨਿੱਤਰਨਾ ਪੈਂਦਾ, ਕੁਝ ਵੀ ਨਹੀਂ ਕਰ ਸਕੇ ਤੁਸੀਂ। ਤਾਂ ਬਹਰਹਾਲ ਇਹ ਸਾਰੀਆਂ ਗੱਲਾਂ ਜਿਹੜੀਆਂ ਹੋਈਆਂ, ਪਰ ਮੇਰਾ ਮੰਨਣਾ ਹੈ ਕਿ ਦੇਖੋ ਦੇਸ਼ ਦੇ ਵਿੱਚ ਜਿਸ ਤਰ੍ਹਾਂ ਦੀ ਇਸ ਵੇਲੇ ਭਾਰਤੀ ਜਨਤਾ ਪਾਰਟੀ ਨੂੰ VOTING ਹੋਈ, ਜਿਸ ਤਰ੍ਹਾਂ ਦੀ ਕਹਿ ਲਓ ਕਿ ਚੋਟਿੰਗ ਹੋ ਗਈ, ਚੋਟ ਵੀ ਵੱਜੀ। ਆਰਐਸਐਸ ਇੱਕ ਐਸੀ ਸੰਸਥਾ ਹੈ ਜਿਹਨੂੰ ਸਮਝਣ ਵਾਸਤੇ ਨਾ ਬਹੁਤ ਡੂੰਘਾਈ ਤੱਕ ਜਾਣਾ ਪੈਂਦਾ ਹੈ। ਸਾਰਾ ਮੀਡੀਆ ਕਹਿ ਰਿਹਾ ਮੋਦੀ ਤੇ ਸਕੰਜਾ ਕੱਸ ਦੇਣਗੇ, ਐਸਾ ਵੈਸਾ। ਮੈਂ ਮੰਨਦਾ ਕਿ ਆਰਐਸਐਸ ਸਹੀ ਸਮੇਂ ਤੇ ਸਹੀ ਜੁਗਾੜਬੰਦੀ ਨਾਲ ਮੈਦਾਨ 'ਚ ਆ ਗਈ। ਜਦੋਂ ਲੋਕ ਨਿਰਾਸ਼ ਹੋ ਰਹੇ ਸਨ, ਜਦੋਂ ਲੋਕ ਨਿਰਾਸ਼ ਹੋ ਚੁੱਕੇ ਨੇ, ਜਦੋਂ ਲੋਕ ਭਾਜਪਾ ਤੋਂ ਹਟ ਕੇ ਦੂਸਰਾ ਆਪਸ਼ਨ ਵੇਖਣ ਜਾ ਰਹੇ ਨੇ, Mohan Bhagwat ਹੋਰੀ ਮੈਦਾਨ 'ਚ ਆਏ ਨੇ। ਆਰਐਸਐਸ ਜੋ ਮਰਜ਼ੀ ਆ ਚਾਹੇਗੀ ਕਿ ਭਾਰਤੀ ਜਨਤਾ ਪਾਰਟੀ ਸੱਤਾ ਚੋਂ ਪਾਸੇ ਹੋ ਜਾਵੇ? ਨਹੀਂ ਹਜ਼ੂਰ ਨਹੀਂ। ਇਹਨਾਂ ਦੇ ਗੋਲ ਗੋਲ ਜਿਹੜੇ ਆ ਨਾ ਬਹੁਤ ਲੰਮੇ ਹੁੰਦੇ ਆ, ਬੜੇ ਸਾਂਝੇ ਹੁੰਦੇ ਆ।
ਸ਼ਾਖਾ ਦੀ ਕਿਤੇ ਸਮਾਪਤੀ ਤੋਂ ਬਾਅਦ ਇਹਨਾਂ ਦੀਆਂ ਗੱਲਾਂ ਸੁਣਿਓ, ਇਹਨਾਂ ਦੇ ਗਰੁੱਪਾਂ ਦੇ ਵਿੱਚ ਕੀ ਚੱਲਦਾ ਹੈ। ਇਹ ਇਹ ਭਾਗਵਤ ਸਾਹਿਬ ਅੱਜ ਕਹਿ ਰਹੇ ਨੇ ਕਿ ਆਪੋਜੀਸ਼ਨ ਨੂੰ ਜੀ ਵੀ ਇਦਾਂ ਕਹੋ ਜੀ, ਇਦਾਂ ਪਿਆਰ ਕਰੋ, ਸਤਿਕਾਰ ਕਰੋ। ਅਰੇ ਹਜ਼ੂਰ, ਜਦੋਂ ਆਪੋਜੀਸ਼ਨ ਦੇ ਮਗਰ ਏਜੰਸੀਆਂ ਲੱਗੀਆਂ ਸੀ, ਤੁਹਾਨੂੰ ਕੋਈ ਮਾਈਕ ਨਹੀਂ ਲੱਭਿਆ ਬੋਲਣ ਵਾਸਤੇ? ਜਦੋਂ ਕਾਂਗਰਸ ਦੇ ਖਾਤੇ ਫਰੀਜ਼ ਕਰ ਦਿੱਤੇ ਗਏ, ਤੁਹਾਡੇ ਬੁੱਲ ਵੀ ਫਰੀਜ਼ ਸਨ, ਕੀ ਕਰੀਏ ਹੁਣ? ਤੇ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਮਣੀਪੁਰ, ਮਣੀਪੁਰ ਦਾ ਚੇਤਾ ਹੁਣ ਮੋਦੀ ਨੂੰ ਪਤਾ ਨਹੀਂ ਆਏਗਾ ਕਿ ਨਹੀਂ ਆਏਗਾ, ਤੁਹਾਨੂੰ ਵੀ ਸਾਲ ਨਹੀਂ ਆਇਆ, ਉਦੋਂ ਕਿੰਨਾ ਕੁ ਤੁਸੀਂ ਚਲੇ ਗਏ। ਸੋ ਇਹ ਗੱਲਾਂ ਜਿਹੜੀਆਂ ਨੇ ਆਰਐਸਐਸ ਦੀਆਂ, ਆਰਐਸਐਸ ਵਾਲੇ ਤਾਂ ਬਈ ਨਾਥੂ ਰਾਮ ਗੋਡਸੇ ਨੂੰ ਕਦੇ ਗਲ ਨਾਲ ਲਾ ਲੈਂਦੇ ਆ, ਕਦੇ ਧੱਕਾ ਦੇ ਦਿੰਦੇ ਆ, ਇਹ ਇਹ ਮੌਕਾ ਦੇਖਦੇ ਆ। ਤਾਂ ਮੇਰਾ ਮੰਨਣਾ ਹੈ ਕਿ ਸਹੀ ਸਮੇਂ ਤੇ ਭਾਰਤੀ ਜਨਤਾ ਪਾਰਟੀ ਮੈਦਾਨ ਚ ਆਈ ਆ ਕਿ ਜਿਹੜਾ ਲੋਕਾਂ ਦਾ ਗੁੱਸਾ ਆ ਉਹ ਠੰਡਾ ਕੀਤਾ ਜਾਵੇ ਤੇ ਬਾਅਦ ਦੇ ਵਿੱਚ ਤਵਾ ਤੱਤਾ ਕਰ ਦਿਆਂਗੇ, ਰੋਟੀ ਰੜ ਜਾਏਗੀ। ਆਰਐਸਐਸ ਨੂੰ ਸਮਝਣਾ ਹਰੇਕ ਦੇ ਵੱਸ ਦਾ ਰੋਗ ਨਹੀਂ। ਐਵੇਂ ਸਾਡੇ ਤੇ ਇੱਥੇ ਬੈਠੇ ਜਿਹੜੇ ਆ ਉਹ ਕਹਿ ਦਿੰਦੇ ਫਲਾਣਾ ਆਰਐਸਐਸ ਦਾ ਬੰਦਾ, ਫਲਾਣਾ ਆਰਐਸਐਸ ਦਾ ਬੰਦਾ। ਜਿਹੜਾ ਆਰਐਸਐਸ ਦਾ ਬੰਦਾ ਹੈ ਨਾ, ਉਹਨੂੰ ਪਤਾ ਕਿ ਆਰਐਸਐਸ ਕਿਸ ਤਰ੍ਹਾਂ ਕੰਮ ਕਰਦੀ ਹੈ। ਆਰਐਸਐਸ ਨੂੰ ਸਮਝਣਾ ਖਾਲਾ ਜੀ ਦਾ ਵਾੜਾ ਨਹੀਂ ਹੈ। ਸੋ ਗੱਲ ਇਹ ਆ ਕਿ ਆਰਐਸਐਸ ਨੇ ਇੱਕ ਵਾਰੀ ਕਹਿ ਲਓ ਕਿ ਫਿਰ ਉਹੀ ਯਾਦ ਦਵਾ ਦਿੱਤਾ ਕਿ ਜੀ ਕਿਸੇ ਸਮੇਂ ਅਟਲ ਜੀ ਨੇ ਕਿਹਾ ਸੀਗਾ ਮੋਦੀ ਸਾਹਿਬ ਨੂੰ ਕਿ ਤੁਹਾਨੂੰ ਰਾਜ ਧਰਮ ਦੀ ਪਾਲਣਾ ਕਰਨੀ ਚਾਹੀਦੀ ਹੈ, ਵੈਸਾ ਹੀ ਆਇਨਾ ਜਿਹੜਾ ਭਾਗਵਤ ਜੀ ਨੇ ਦਿਖਾ ਦਿੱਤਾ। ਇਹ ਸਭ ਗੱਲਾਂ ਨੇ ਆਰਐਸਐਸ ਨੇ ਧਿਆਨ ਜਿਹੜਾ ਉਹ ਆਪਣੇ ਵੱਲ ਖਿੱਚਿਆ ਤੇ ਦੱਸਿਆ ਕਿ ਹਾਂਜੀ ਅਸੀਂ ਕੰਨ ਖਿੱਚ ਦਿੱਤੇ ਆ, ਮਤਲਬ ਕਿ ਤੁਸੀਂ ਜੁੜੇ ਰਹੋ, ਥੰਮੇ ਰਹੋ, ਪਾਸੇ ਨਹੀਂ ਜਾਣਾ, ਸਭ ਕੁਝ ਹੋਊਗਾ, ਬਸ ਭਾਈ ਨਜ਼ਰ ਸਾਡੇ ਵੱਲ ਰੱਖੋ। ਇਹ ਚੀਜ਼ਾਂ ਹੁੰਦੀਆਂ ਨੇ। ਆਰਐਸਐਸ ਦੀ ਉਹ ਜਿਹੜੀ ਖਬਰ ਆ, ਮੈਂ ਉਸ ਨੂੰ ਇਸ ਤਰੀਕੇ ਨਾਲ ਲੈਣਾ ਘੱਟੋ ਘੱਟ ਕਿ ਆਰਐਸਐਸ ਜਿਹੜੀ ਆ ਬਹੁਤ ਕੁਸ਼ਲਤਾ ਨਾਲ ਚੱਲਦੀ ਹੈ, ਬਹੁਤ ਚਤੁਰਤਾ ਦੇ ਨਾਲ ਚੱਲਦੀ ਹੈ ਤੇ ਉਹ ਛੇਤੀ ਕੀਤਿਆਂ ਇਹਨਾਂ ਚੀਜ਼ਾਂ ਨੂੰ ਪਕੜ 'ਚ ਨਹੀਂ ਆਉਣ ਦਿੰਦੀ ਹੈ। ਕੋਈ ਕਮੈਂਟ ਹੋਇਆ ਤਾਂ ਮੈਂ ਲੈਣਾ ਜੀ, ਤੇ ਨਹੀਂ ਤਾਂ ਫਿਰ ਅੱਗੇ ਵਧਦੇ ਹਾਂ। ਸਮਾਂ ਆਲਮੋਸਟ ਆਪਣਾ ਜਿਹੜਾ ਖਤਮ ਹੋਣ ਵਾਲਾ ਹੀ ਆ। ਵੈਸੇ ਸ਼ਨੀਵਾਰ ਲਾਈਵ ਲੰਬਾ ਕਰਨਾ ਪੈਂਦਾ ਕਈ ਵਾਰ, ਪਰ ਅੱਜ ਤੁਹਾਨੂੰ ਪਤਾ ਹੀ ਹੈ ਬਾਈ ਪਹਿਲਾ ਪ੍ਰੋਗਰਾਮ ਹੈ ਇਕੱਲਿਆਂ ਦਾ, ਪਤਾ ਨਹੀਂ ਕਿੰਨੇ ਕਰਨੇ ਪੈਣਗੇ, ਪਰ ਆਪਾਂ ਤਿਆਰ ਆ। ਤਾਂ ਹਿਸਾਬ ਲਾ ਲਓ ਕਿ ਇਹ ਨਹੀਂ ਹੈ ਕਿ ਤੁਹਾਨੂੰ ਵਿੱਚ ਛੱਡ ਕੇ, ਤੁਹਾਡਾ ਪਿਆਰ ਵਿੱਚ ਛੱਡ ਕੇ ਚਲੇ ਜਾਈਏ। ਹਾਲਾਂਕਿ ਬੋਲਣਾ ਬਹੁਤ ਔਖਾ ਹੈ, ਇੱਕ ਲਗਾਤਾਰ ਘੰਟਾ ਬੋਲ ਕੇ ਆਪਣੇ ਆਪ ਨੂੰ ਬਾਈ ਤੁਸੀਂ ਸਮਝ ਹੀ ਸਕਦੇ ਹੋ। ਆਰਗੇਨਾਈਜ਼ਰ 'ਚ ਲਿਖਿਆ ਕਿ ਭਾਰਤੀ ਜਨਤਾ ਪਾਰਟੀ ਓਵਰ ਕੌਨਫੀਡੈਂਟ ਸੀਗੀ। ਉਹੀ ਗੱਲ ਹੈ ਸਰ, ਮੈਂ ਵੀ ਉਹੀ ਕਹਿ ਰਿਹਾ ਕਿ ਉਹਨਾਂ ਨੇ ਦੱਸਿਆ ਕਿ ਬਾਈ ਗਰਾਊਂਡ ਤੇ ਜਾਣਾ ਹੁੰਦਾ ਕਿ ਸੈਲਫੀ ਸੁਲਫੀ ਪਾਤੀ ਜਾਂ ਇਹ ਕਹਿ ਦਿੱਤਾ ਕਿ ਮੈਂ ਵੀ ਮੋਦੀ ਕਾ ਪਰਿਵਾਰ, ਐਸਾ ਨਹੀਂ ਹੁੰਦਾ।
ਯੂਏਪੀਏ ਤੇ ਐਨਐਸਏ ਚ ਕੀ ਡਿਫਰੈਂਸ ਹੈ ਜੀ? ਯੂਏਪੀਏ ਤੇ ਐਨਐਸਏ ਚ ਕੋਈ ਜ਼ਿਆਦਾ ਡਿਫਰੈਂਸ ਨਹੀਂ ਹੈ ਜੀ। ਬਾਕੀ ਪੜ੍ਹ ਲਓ ਤੁਸੀਂ, ਗੂਗਲ ਕਰ ਲਓ। ਇੱਕ ਨੈਸ਼ਨਲ ਸਿਕਿਉਰਿਟੀ ਐਕਟ ਆ, ਇੱਕ ਹੈ ਉਹ ਵੀ ਪ੍ਰੋਵਿੰਸ਼ੀਅਲ ਹੀ ਹੈ। ਜੇ ਤੁਸੀਂ ਦੇਖੋਗੇ ਯੂਏਪੀਏ, ਤਾਂ ਦੋਨੇ ਉਦੋਂ ਲਾਏ ਜਾਂਦੇ ਆ ਜਦੋਂ ਦੇਸ਼ ਦੀ ਏਕਤਾ, ਅਖੰਡਤਾ ਜਾਂ ਸਿਕਿਉਰਿਟੀ ਨੂੰ ਖਤਰਾ ਹੁੰਦਾ ਹੈ। ਤਾਂ ਯੂਏਪੀਏ ਮੇਰੇ ਖਿਆਲ ਦੇ ਨਾਲ ਆ ਜਾਂਦਾ ਹੈ ਕੁਝ ਅੱਤਵਾਦੀ ਗਤੀਵਿਧੀਆਂ ਦੇ ਨਾਲ, ਤੇ ਐਨਐਸਏ ਜਿਹੜਾ ਉਹ ਸਿਕਿਉਰਿਟੀ ਦੇ ਲਿਹਾਜ਼ ਨਾਲ ਆ ਜਾਂਦਾ ਹੈ ਕਿ ਕੋਈ ਨਾਗਰਿਕ ਜਾਂ ਕੋਈ ਵਸਿੰਦਾ ਜਦੋਂ ਸਿਕਿਉਰਿਟੀ ਲਈ ਥ੍ਰੈਟ ਬਣਦਾ ਤਾਂ ਉਦੋਂ ਨੈਸ਼ਨਲ ਸਿਕਿਉਰਿਟੀ ਐਕਟ ਲੱਗ ਜਾਂਦਾ ਹੈ। ਸੋ ਜਿੰਨਾ ਕੁ ਮੈਨੂੰ ਪਤਾ ਹੈ, ਯੂਏਪੀਏ ਤੇ ਬੜੀ ਲੰਮੀ ਚੌੜੀ ਗੱਲਬਾਤ ਅਸੀਂ ਕੀਤੀ ਸੀਗੀ ਜਦੋਂ ਇਹ ਮੁੱਦਾ ਕਾਫੀ ਗਰਮਾਇਆ ਸੀ, ਖਾਸ ਤੌਰ ਤੇ ਸੁਖਪਾਲ ਸਿੰਘ ਖਹਿਰਾ ਤੇ ਧਰਮਵੀਰ ਗਾਂਧੀ ਹੋਰਾਂ ਨੇ ਜਦੋਂ ਮੁੱਦਾ ਚੁੱਕਿਆ ਸੀਗਾ। ਇੱਕ ਛੋਟੀ ਜਿਹੀ ਗੱਲ ਆਪਾਂ ਹੋਰ ਕਰਾਂਗੇ, ਬੜੀ ਇੰਟਰਸਟਿੰਗ ਹੈ। ਹਾਈ ਕੋਰਟ ਦੇ ਵਿੱਚ ਇੱਕ ਮਾਮਲਾ ਗਿਆ ਜਿਸ ਨੇ ਕਹਿ ਲਓ ਕਿ ਸਭ ਨੂੰ ਹੈਰਾਨ ਕਰ ਦਿੱਤਾ, ਪਰੇਸ਼ਾਨ ਕਰ ਦਿੱਤਾ। ਮਾਜ਼ਰਾ ਸੀਗਾ ਪਠਾਨਕੋਟ ਦੇ ਨਾਲ ਜੁੜਿਆ। ਉੱਥੇ ਕਿਤੇ ਸ਼ਰਾਬ ਦੀ ਕੋਈ ਤਸਕਰੀ ਦਾ ਮਾਮਲਾ ਸੀਗਾ। ਪੁਲਿਸ ਗਈ, ਪੁਲਿਸ ਨੇ ਆਖਿਆ ਜੀ ਦੋ ਬੰਦੇ ਤੇ ਫੜ ਲਏ ਆ, ਦੋ ਭੱਜ ਗਏ ਆ, ਸ਼ਨਾਖਤ ਹੋ ਗਈ ਆ, ਇੱਕ ਹੋਰ ਆ ਉਹਨਾਂ ਦੇ ਨਾਲ ਫਲਾਣਾ ਸਿੰਘ, ਉਹ ਵੀ ਭੱਜ ਗਿਆ। ਲਓ ਜੀ, ਪਰਚਾ ਕੱਟ ਦਿੱਤਾ ਗਿਆ, ਸਾਰਿਆਂ ਨੂੰ ਨੱਥੀ ਕਰ ਦਿੱਤਾ ਗਿਆ। ਜਦੋਂ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਗਿਆ ਤਾਂ ਹਾਈ ਕੋਰਟ ਪੈ ਗਿਆ ਪੰਜਾਬ ਪੁਲਿਸ ਨੂੰ ਟੁੱਟ ਕੇ ਕਿ ਤੁਸੀਂ ਕੀ ਕਰ ਰਹੇ ਹੋ? ਜਾਗਦੇ ਵੀ ਹੋ ਕਿ ਨੀਂਦ ਦੇ ਵਿੱਚ ਹੀ ਕੰਮ ਕਰੀ ਜਾਂਦੇ ਜੇ, ਨੀਂਦ ਦੇ ਵਿੱਚ ਹੀ ਸਭ ਕੁਝ ਦੱਬੀ ਜਾਂਦੇ ਜੇ?